ਸਕਰੀਨ ਦੇ ਉੱਤੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਫੋਟੋ ਹੈ ਅੰਜੂ ਪਾਂਡੇ ਦੀ। ਇਸ ਫੋਟੋ ਦੇ ਵਿੱਚ ਬਹੁਤ ਹੀ ਇਹ ਖੂਬਸੂਰਤ ਲੱਗ ਰਹੀ ਹੈ, ਜਿਹਦੀਆਂ ਅੱਖਾਂ ਦੇ ਵਿੱਚ ਜਵਾਨੀ ਦੀ ਚਮਕ ਹੈ ਤੇ ਗੱਲਾਂ ਦੇ ਉੱਤੇ ਇੱਕ ਵੱਖਰੀ ਕਿਸਮ ਦੀ ਲਾਲੀ ਹੈ। ਤੇ ਹੁਣ ਵੇਖੋ ਇਹਦੀ ਦੂਸਰੀ ਫੋਟੋ। ਇਸ ਫੋਟੋ ਦੇ ਵਿੱਚ ਇਹਦੀਆਂ ਅੱਖਾਂ ਅੰਦਰ ਵੜੀਆਂ ਹੋਈਆਂ ਨੇ ਤੇ ਚਿਹਰਾ ਇਹਦਾ ਪੂਰੀ ਤਰ੍ਹਾਂ ਮੁਰਝਾਇਆ ਹੋਇਆ ਹੈ। ਇਹਦੇ ਵਾਲ ਇਸ ਤਰ੍ਹਾਂ ਲੱਗ ਰਹੇ ਨੇ ਕਿ ਜਿਵੇਂ ਕਈ ਸਾਲਾਂ ਤੋਂ ਕੰਘੀ ਨਹੀਂ ਕੀਤੀ ਹੋਈ। ਪਹਿਲੀ ਫੋਟੋ ਦੇ ਵਿੱਚ ਹੁਣ ਵਾਲੀ ਫੋਟੋ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਵੇਖਣ ਨੂੰ ਤਾਂ ਇਹੀ ਲੱਗਦਾ ਹੋਵੇਗਾ ਕਿ ਇਹ ਦੋਨੇ ਅਲੱਗ-ਅਲੱਗ ਫੋਟੋਆਂ ਨੇ, ਪਰ ਇੱਥੇ ਮੈਂ ਤੁਹਾਨੂੰ ਦੱਸਦਾ ਵਾਂ, ਇਹ ਦੋਨੋਂ ਅਲੱਗ-ਅਲੱਗ ਲੜਕੀਆਂ ਦੀਆਂ ਫੋਟੋਆਂ ਨਹੀਂ ਹਨ, ਬਲਕਿ ਇੱਕੋ ਹੀ ਲੜਕੀ ਦੀ ਫੋਟੋ ਹੈ, ਜੋ ਕਿ ਹੈ ਅੰਜੂ ਪਾਂਡੇ ਦੀ। ਜਿਹੜੀ ਪਹਿਲੀ ਫੋਟੋ ਹੈ, ਉਹ ਫੋਟੋ ਹੈ ਸੱਤ ਸਾਲ ਪਹਿਲਾਂ ਦੀ। ਤੇ ਇਹ ਫੋਟੋ ਵੇਖ ਕੇ ਸਿਰਫ ਅਸੀਂ ਹੀ ਨਹੀਂ, ਬਲਕਿ ਅੰਜੂ ਦੇ ਘਰ ਵਾਲੇ ਵੀ ਇਹ ਪਹਿਚਾਨ ਨਹੀਂ ਪਾਉਂਦੇ ਕਿ ਸੱਤ ਸਾਲ ਪਹਿਲਾਂ ਉਹਨਾਂ ਦੀ ਕੁੜੀ ਇਹੋ ਜਿਹੀ ਸੀ। ਪਰ ਇਹਨਾਂ ਸੱਤਾਂ ਸਾਲਾਂ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ ਇਸ ਕੁੜੀ ਦੀ ਹਾਲਤ ਇਹੋ ਜਿਹੀ ਹੋ ਗਈ? ਜਦੋਂ ਤੁਸੀਂ ਵੀ ਇਸ ਕਹਾਣੀ ਨੂੰ ਪੂਰਾ ਸੁਣੋਗੇ ਤੇ ਤੁਹਾਡਾ ਵੀ ਇਨਸਾਨੀਅਤ ਦੇ ਉੱਤੋਂ ਵਿਸ਼ਵਾਸ ਉੱਠ ਜਾਵੇਗਾ ਕਿ ਕਿਵੇਂ ਕੋਈ ਇੰਨਾ ਹੈਵਾਨ ਵੀ ਬਣ ਸਕਦਾ ਹੈ, ਜਿਨੇ ਇਸ ਕੁੜੀ ਨੂੰ ਜਿੰਦਾ ਲਾਸ਼ ਬਣਾ ਕੇ ਛੱਡ ਦਿੱਤਾ। ਯੂਪੀ ਦੇ ਵਾਰਾਣਸੀ ਦੀ ਰਹਿਣ ਵਾਲੀ ਅੰਜੂ ਪਾਂਡੇ ਨੇ ਵਾਰਾਣਸੀ ਦੇ ਵਿੱਚ ਹੀ ਰਹਿਣ ਵਾਲੇ ਸੰਜੂ ਪਾਂਡੇ ਦੇ ਨਾਲ ਸੱਤ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ। ਪਰ ਇਸ ਤੋਂ ਬਾਅਦ ਅੰਜੂ ਪਾਂਡੇ ਦੇ ਸਸੁਰਾਲ ਵਾਲਿਆਂ ਦਾ ਸ਼ੁਰੂ ਹੋਇਆ ਸੀ ਮੌਤ ਦਾ ਤਾਂਡਵ। ਅੰਜੂ ਪਾਂਡੇ ਹੁਣ ਖੁਦ ਹੀ ਦੱਸਦੀ ਹੈ ਕਿ ਜਦੋਂ ਇਹਦਾ ਵਿਆਹ ਹੋਇਆ ਤਾਂ ਪਹਿਲਾਂ ਤਾਂ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਦੋ ਮਹੀਨੇ ਬੀਤਣ ਤੋਂ ਬਾਅਦ ਉਹਦਾ ਪਤੀ ਸੰਜੂ ਪਾਂਡੇ ਉਹਨੂੰ ਖੂਬ ਮਾਰਦਾ ਪਿੱਟਦਾ ਸੀ। ਫਿਰ ਉਹਦੀ ਆਪਣੀ ਭੈਣ ਨੂੰ, ਆਪਣੀ ਮਾਂ ਨੂੰ, ਘਰ ਦੇ ਵਿੱਚ ਜਿਹੜਾ ਵੀ ਕੋਈ ਆਉਂਦਾ ਸੀ ਉਹਨੂੰ ਕਹਿੰਦਾ ਸੀ ਕਿ ਤੁਸੀਂ ਵੀ ਅੰਜੂ ਨੂੰ ਜਿੰਨਾ ਤੁਹਾਡਾ ਦਿਲ ਕਰਦਾ ਹੈ ਤੁਸੀਂ ਮਾਰੋ। ਹੁਣ ਉਹ ਇਹ ਵੀ ਦੱਸਦੀ ਹੈ ਕਿ ਉਹਦੀ ਨਨਾਣ ਆ ਕੇ ਉਹਦੇ ਤੇ ਬਲਦਾ ਹੋਇਆ ਤੇਲ ਇਹਦੇ ਤੇ ਕਈ ਵਾਰੀ ਸੁੱਟਿਆ ਸੀ, ਚਾਕੂ ਦੇ ਨਾਲ ਉਹਨੂੰ ਮਾਰਿਆ ਜਾਂਦਾ ਸੀ, ਖਾਣ ਨੂੰ ਲੈਟਰਿੰਗ ਦਿੱਤੀ ਜਾਂਦੀ ਸੀ, ਉਹਦੇ ਨਾਲ ਇੰਨਾ ਬੁਰਾ ਸਲੂਕ ਕੀਤਾ ਜਾਂਦਾ ਸੀ ਕਿ ਸ਼ਾਇਦ ਇੰਨਾ ਕੋਈ ਆਪਣੇ ਦੁਸ਼ਮਣਾਂ ਦੇ ਨਾਲ ਵੀ ਨਹੀਂ ਕਰਦਾ ਹੋਵੇਗਾ। ਅੰਜੂ ਪਾਂਡੇ ਦੀ ਉਸ ਘਰ ਦੇ ਵਿੱਚ ਇਹੋ ਜਿਹੀ ਹਾਲਤ ਹੋ ਚੁੱਕੀ ਸੀ ਕਿ ਦਿਨ ਰਾਤ ਉਹ ਕੰਮ ਕਰਦੀ ਸੀ, ਪਰ ਉਹਨੂੰ ਖਾਣੇ ਦੇ ਨਾਮ ਦੇ ਉੱਤੇ ਕੁਝ ਨਹੀਂ ਦਿੱਤਾ ਜਾਂਦਾ ਸੀ। ਤੇ ਅੰਜੂ ਪਾਂਡੇ ਹੁਣ ਭੁੱਖੀ ਰਹਿੰਦੀ ਸੀ, ਬਰਤਨ ਮਾਂਜਦੀ ਸੀ ਤੇ ਉਹਦੇ ਵਿੱਚੋਂ ਹੀ ਜਿਹੜਾ ਜੂਠਾ ਘਰ ਵਾਲਿਆਂ ਦਾ ਬਚਿਆ ਹੋਇਆ ਖਾਣਾ ਹੁੰਦਾ ਸੀ ਉਹੀ ਚੁੱਕ ਕੇ ਖਾਂਦੀ ਸੀ। ਹੁਣ ਅੰਜੂ ਪਾਂਡੇ ਖੁਦ ਹੀ ਦੱਸਦੀ ਹੈ ਕਿ ਉਹਦਾ ਪਤੀ ਨੰਗੀ ਕਰਕੇ ਉਹਨੂੰ ਟੰਗ ਦਿੰਦਾ ਸੀ ਤੇ ਆਪਣੀਆਂ ਭੈਣਾਂ ਦੇ ਕੋਲੋਂ ਡੰਡਾ ਫੜਾ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਇਹਦੇ ਤੇ ਮਾਰੋ। ਤੇ ਇੰਨਾ ਹੀ ਨਹੀਂ, ਅੰਜੂ ਪਾਂਡੇ ਨੂੰ ਉਹ ਧਮਕੀ ਵੀ ਦਿੰਦਾ ਸੀ। ਉਹ ਡਰਦੇ ਮਾਰੇ ਹੀ ਅੰਜੂ ਪਾਂਡੇ ਸੱਤ ਸਾਲ ਤੱਕ ਇਹਨਾਂ ਦੇ ਇਹ ਅਤਿਆਚਾਰ ਸਹਿੰਦੀ ਰਹੀ ਤੇ ਕਿਸੇ ਨੂੰ ਕੁਝ ਨਹੀਂ ਦੱਸਦੀ ਸੀ।
ਅੰਜੂ ਪਾਂਡੇ ਦੇ ਦੋ ਬੱਚੇ ਵੀ ਸਨ, ਪਰ ਇਹਦੀ ਜਿਹੜੀ ਸੱਸ ਸੀ ਉਹ ਅੰਜੂ ਨੂੰ ਇਹਨਾਂ ਦੇ ਨਾਲ ਮਿਲਣ ਨਹੀਂ ਦਿੰਦੀ ਸੀ। ਹੁਣ ਅੰਜੂ ਪਾਂਡੇ ਨੂੰ ਜਦੋਂ ਪੁੱਛਿਆ ਜਾਂਦਾ ਸੀ ਕਿ ਤੇਰੇ ਤੇ ਇੰਨਾ ਅਤਿਆਚਾਰ ਕਿਉਂ ਹੁੰਦਾ ਸੀ, ਤਾਂ ਫਿਰ ਉਹ ਦੱਸਦੀ ਹੈ ਕਿ ਇਹਦੇ ਪਿੱਛੇ ਕਾਰਨ ਸੀ ਪੈਸਾ। ਸੰਜੂ ਪਾਂਡੇ ਉਹਦਾ ਜਿਹੜਾ ਘਰ ਸੀ, ਪੇਕੇ ਘਰ ਵਾਲਾ ਘਰ ਸੀ, ਉਹ ਕਹਿੰਦਾ ਸੀ ਕਿ ਮੇਰੇ ਨਾਮ ਲਵਾਓ, ਤੇ ਜਿੰਨਾ ਵੀ ਉਹਦੇ ਕੋਲ ਪੈਸਾ ਸੀ ਉਹ ਵੀ ਕਹਿੰਦਾ ਸੀ ਤੂੰ ਉੱਥੋਂ ਲੈ ਕੇ ਆ। ਹੁਣ ਸੰਜੂ ਪਾਂਡੇ ਦਾ ਲਾਲਚ ਇੰਨਾ ਵੱਧ ਚੁੱਕਿਆ ਸੀ ਕਿ ਪੈਸੇ ਦੇ ਕਰਕੇ ਉਹ ਕਿਸੇ ਨੂੰ ਵੀ ਮਾਰ ਸਕਦਾ ਸੀ, ਕਿਸੇ ਦੇ ਨਾਲ ਵੀ ਇਹੋ ਜਿਹਾ ਅਤਿਆਚਾਰ ਕਰ ਸਕਦਾ ਸੀ। ਪਰ ਇੱਕ ਦਿਨ ਇਹ ਅਤਿਆਚਾਰ ਜਿਹੜੀ ਸਹਿੰਦੀ ਹੋਈ ਅੰਜੂ ਪਾਂਡੇ ਨੂੰ ਮੌਕਾ ਮਿਲਿਆ ਤਾਂ ਉਹ ਘਰੋਂ ਭੱਜ ਘਰੋਂ ਭੱਜ ਆਈ। ਘਰੋਂ ਭੱਜ ਕੇ ਉਹਨੇ ਆ ਕੇ ਪਹਿਲਾਂ ਤਾਂ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਤੇ ਫਿਰ ਮੀਡੀਆ ਸਾਹਮਣੇ ਆਪਣੇ ਉੱਤੇ ਹੋਏ ਅਤਿਆਚਾਰ ਦੇ ਬਾਰੇ ਦੱਸਿਆ। ਹੁਣ ਦੇਖਣਾ ਹੋਵੇਗਾ ਕਿ ਕਾਨੂੰਨ ਕਿਸ ਤਰ੍ਹਾਂ ਅੰਜੂ ਨੂੰ ਇਨਸਾਫ ਦਿਵਾ ਪਾਉਂਦੀ ਹੈ ਜਾਂ ਨਹੀਂ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਘਟਨਾ ਦੇ ਬਾਰੇ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।